ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ। ਅੱਜ ਦੇ ਸੂਟ ਸਪੈਸ਼ਲ ਸੇਲ ਆਫਰ ਰਹਿਣ ਵਾਲੇ ਨੇ। ਹਾਂਜੀ, ਓਨਲੀ 500 ਜੈਪੁਰੀ ਕਾਟਨ, ਬਹੁਤ ਹੀ ਵਧੀਆ ਫੈਬਰਿਕ ਰਹਿਣ ਵਾਲਾ ਹੈ, ਗਰਮੀਆਂ ਦਾ ਬੈਸਟ ਫੈਬਰਿਕ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਕੁੜਤਾ ਸੈੱਟ ਆਉਂਦੇ ਨੇ, ਉਹ ਵਾਲਾ ਫੈਬਰਿਕ ਹੈ। ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਫੈਬਰਿਕ ਨੂੰ ਲੈ ਕੇ ਆਪਣੇ ਹਿਸਾਬ ਨਾਲ ਸਟਿਚ ਕਰਵਾ ਸਕਦੇ ਹੋ ਤੇ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਅਵੇਲੇਬਲ ਹੈਗੇ ਨੇ। ਪ੍ਰਾਈਸ ਰਹਿਣ ਵਾਲਾ 500 ਰੁਪਏ। ਅਗਰ ਕੋਈ ਵੀ ਸੂਟ ਤੁਸੀਂ ਪਸੰਦ ਕਰਦੇ ਹੋ, ਸਕਰੀਨ ਤੇ ਜੋ ਨੰਬਰ ਤੁਹਾਨੂੰ ਦਿੱਤਾ ਗਿਆ ਹੈ, ਉਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ ਤੇ ਨੰਬਰ ਰਹਿਣ ਵਾਲਾ 8059895798। ਹਾਂਜੀ, ਤੇ ਜਲਦੀ ਤੋਂ ਜਲਦੀ ਇਹਨਾਂ ਦੀ ਬੁਕਿੰਗ ਕਰਾਓ। ਦੋ ਸੂਟ ਲਓਗੇ ਤਾਂ ਤੁਹਾਨੂੰ ਲੈਸ ਮਿਲ ਜੇਗਾ, ਇੱਕ ਸੂਟ ਰਹੇਗਾ 500 ਰੁਪਏ ਦਾ। ਹਾਂਜੀ, ਦੋ ਸੂਟਾਂ ਤੇ ਤੁਹਾਨੂੰ ਲੈਸ ਮਿਲ ਸਕਦਾ, ਬਟ ਉਹਦੇ ਲਈ ਤੁਹਾਨੂੰ ਮੇਰੇ WhatsApp ਤੇ ਮੈਸੇਜ ਕਰਨਾ ਹੋਏਗਾ। ਤੇ ਮੇਰੇ WhatsApp ਤੇ ਮੈਸੇਜ ਕਰੋਗੇ ਜਦੋਂ ਤੁਸੀਂ, ਤੁਹਾਨੂੰ ਇੱਕ ਗਰੁੱਪ ਦਾ ਲਿੰਕ ਆਏਗਾ। ਤੁਸੀਂ ਉਸ ਗਰੁੱਪ ਲਿੰਕ ਨੂੰ ਜੁਆਇਨ ਕਰਨਾ, ਜਿੱਥੇ ਹਰ ਰੋਜ਼ ਸੋਹਣੀ ਸੋਹਣੀ ਸੂਟਾਂ ਦੀ ਕਲੈਕਸ਼ਨ ਸ਼ੇਅਰ ਕਰੀ ਜਾਂਦੀ ਹੈ। ਉੱਥੇ ਆ ਕੇ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ, ਮੇਰੇ WhatsApp ਤੇ ਮੈਸੇਜ ਕਰਕੇ ਮੇਰੇ ਨਾਲ ਜੁੜ ਸਕਦੇ ਹੋ, ਜਿੱਥੇ ਹਰ ਰੋਜ਼ ਸੂਟ ਸ਼ੇਅਰ ਕਰੇ ਜਾਂਦੇ ਨੇ। ਤੇ ਜਲਦੀ ਤੋਂ ਜਲਦੀ ਮੈਨੂੰ WhatsApp ਤੇ ਮੈਸੇਜ ਕਰਕੇ ਇਹਨਾਂ ਦੀ ਬੁਕਿੰਗ ਕਰਾਓ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਪਹਿਲਾਂ ਕਰਨੀ ਪਏਗੀ। ਹਾਂਜੀ, ਚੈਨਲ ਤੇ ਵਿਜ਼ਿਟ ਕਰ ਸਕਦੇ ਹੋ, ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਸੂਟ ਆਪਾਂ ਡੇਲੀ ਵੀਡੀਓ ਪਾਉਂਦੇ ਰਹਿੰਦੇ ਨੇ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਤੇ ਜੋ ਘੰਟੀ ਬਣੀ ਹੁੰਦੀ ਹੈ ਨਾ ਸਾਈਡ ਤੇ, ਉਸ ਤੇ ਵੀ ਪ੍ਰੈਸ ਕਰਨਾ ਹੈ, ਤਾਂ ਕਿ ਹਰ ਆਉਣੇ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ ਤੇ ਤੁਸੀਂ ਸਭ ਤੋਂ ਲੇਟੈਸਟ ਕਲੈਕਸ਼ਨ ਸਭ ਤੋਂ ਪਹਿਲਾਂ ਚੈੱਕ ਕਰ ਸਕੋ। 2.5 ਮੀਟਰ ਕਮੀਜ਼, 2.5 ਮੀਟਰ ਸਲਵਾਰ ਰਹਿਣ ਵਾਲੀ ਹੈ। ਜਲਦੀ ਤੋਂ ਜਲਦੀ ਇਹਨਾਂ ਦੀ ਬੁਕਿੰਗ ਕਰਾਉਣ ਲਈ WhatsApp ਤੇ ਮੈਸੇਜ ਕਰੋ। ਬਹੁਤ ਹੀ ਵਧੀਆ ਕਾਟਨ ਦਾ ਸਟੱਫ ਫੈਬਰਿਕ ਰਹਿਣ ਵਾਲਾ ਹੈ ਤੇ WhatsApp ਤੇ ਮੈਸੇਜ ਕਰੋ। ਹਾਂਜੀ, ਜਲਦੀ ਤੋਂ ਜਲਦੀ ਬੁਕਿੰਗ ਕਰਾਓ ਜੀ। Thank you so much. Video ਅੱਛੀ ਲੱਗੀ ਹੋਏ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਧੰਨਵਾਦ, thank you.